ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੱਗੇ ਹਾਂ ਵੇਸਣ ਦੀ ਬਰਫੀ ਬਣਾਉਣ ਤੇ ਇਹਦੇ ਵਾਸਤੇ ਆਪਾਂ ਦੋ ਕੌਲੀਆਂ ਲੈ ਲਈਆਂ ਵੇਸਣ ਦੀਆਂ, ਇੱਕ ਕੌਲੀ ਲੈ ਲਈ ਘਿਓ ਦੀ। ਘਿਓ ਤੁਸੀਂ ਜਿਹੜਾ ਮਰਜ਼ੀ ਦੇਸੀ ਡਾਲਡਾ ਜਿਹੜਾ ਵਰਤਦੇ ਹੋ ਹੀ ਲੈ ਸਕਦੇ ਹੋ। ਇੱਕ ਕੌਲੀ ਲਈ ਆਪਾਂ ਖੰਡ ਦੀ। ਤੇ ਇਹ ਹੁਣ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਬਣਾਵਾਂਗੇ ਆਪਾਂ ਵੇਸਣ ਦੀ ਬਰਫੀ। ਬਹੁਤ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ। ਆਪਾਂ ਬਰਫੀ ਬਣਾਉਣ ਵਾਸਤੇ ਹੁਣ ਕੜਾਹੀ ਗੈਸ ਤੇ ਰੱਖ ਲਈ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਇੱਕ ਕੌਲੀ ਘਿਓ ਦੀ। ਘਿਓ ਆਪਾਂ ਪਾ ਲਿਆ। ਹੁਣ ਜਦੋਂ ਘਿਓ ਗਰਮ ਹੋ ਗਿਆ, ਉਦੋਂ ਪਾਉਣਾ ਇਹਦੇ ਵਿੱਚ ਵੇਸਣ। ਬੱਚਿਆਂ ਨੂੰ ਜੀ ਛੁੱਟੀਆਂ ਹੋਣ, ਕੋਈ ਨਾ ਕੋਈ ਚੀਜ਼ ਹਰ ਰੋਜ਼ ਬਣਦੀ ਰਹਿੰਦੀ ਹੈ ਘਰੇ ਤੇ ਆਪਣੇ ਬੱਚੇ ਖਾਂਦੇ ਹੀ ਰਹਿੰਦੇ ਆ। ਘਿਓ ਆਪਣਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਾ ਦਾਂਗੇ ਵੇਸਣ। ਘਿਓ ਆਪਣਾ ਇੱਕ ਕੌਲੀ ਸੀ, ਵੇਸਣ ਆਪਾਂ ਪਾਇਆ ਦੋ ਕੌਲੀਆਂ। ਠੀਕ ਹੈ ਜੀ, ਇਸ ਗੱਲ ਦਾ ਧਿਆਨ ਰੱਖਣਾ ਤੁਸੀਂ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਘਿਓ ਵੱਧ ਘੱਟ ਵੀ ਪਾ ਸਕਦੇ ਹੋ। ਜੇ ਜ਼ਿਆਦਾ ਘਿਓ ਖਾਣਾ ਚਾਹੁੰਦੇ ਹੋ, ਜ਼ਿਆਦਾ ਵੀ ਪਾ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਨਾ ਇਹਦੇ ਵਿੱਚ ਰਲਾ ਲਾਂਗੇ। ਹੌਲੀ ਹੌਲੀ ਆਪਾਂ ਇਹਨੂੰ ਭੁੰਨੀ ਜਾਵਾਂਗੇ ਵੇਸਣ ਨੂੰ। ਦੇਖ ਸਕਦੇ ਹੋ ਤੁਸੀਂ, ਵੇਸਣ ਆਪਣਾ ਭੁੱਜ ਰਿਹਾ। ਇਸ ਤਰ੍ਹਾਂ ਇਹਨੂੰ 10 ਤੋਂ 15 ਮਿੰਟ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ। ਜਿੰਨੀ ਦੇਰ ਆਪਣਾ ਵੇਸਣ ਚੰਗੀ ਤਰ੍ਹਾਂ ਨਹੀਂ ਭੁੱਜਦਾ, ਉਨੀ ਦੇਰ ਆਪਾਂ ਗੈਸ ਚਲਾਈ ਜਾਵਾਂਗੇ। ਥੋੜਾ ਜਿਹਾ ਗੈਸ ਆਪਾਂ ਜ਼ਿਆਦਾ ਨਹੀਂ ਕੀਤਾ, ਘੱਟ ਆ। ਜਿਵੇਂ ਜਿਵੇਂ ਆਪਣਾ ਵੇਸਣ ਭੁੱਜੂਗਾ, ਉਵੇਂ ਉਵੇਂ ਘਿਓ ਛੱਡੂਗਾ ਜੀ, ਪਤਲਾ ਹੋਈ ਜਾਊਗਾ। ਪਹਿਲਾਂ ਆਪਣਾ ਸੰਘਣਾ ਸੀ ਵੇਸਣ। ਦੋ ਕੌਲੀਆਂ ਵੇਸਣ ਦੀਆਂ ਸੀ, ਇੱਕ ਕੌਲੀ ਪਾਈ ਸੀ ਘਿਓ ਦੀ, ਇੱਕ ਕੌਲੀ ਪਾਵਾਂਗੇ ਆਪਾਂ ਖੰਡ ਦੀ। ਜੇ ਤੁਸੀਂ ਖੰਡ ਵੱਧ ਖਾਂਦੇ ਹੋ ਤਾਂ ਵੱਧ ਵੀ ਪਾ ਸਕਦੇ ਹੋ। ਖੰਡ ਦੀ ਵੀ ਆਪਾਂ ਚਾਸਨੀ ਬਣਾਵਾਂਗੇ। ਆ ਵੇਖੋ, ਆਪਣਾ ਵੇਸਣ ਫੁੱਲਣ ਲੱਗ ਗਿਆ ਜਿਹੜਾ।
ਦੇਖ ਸਕਦੇ ਹੋ ਜੀ, ਆਪਣਾ ਵੇਸਣ ਹੁਣ ਬਸ ਭੁੱਜਣ ਦੇ ਲਗਭਗ ਨੇੜੇ ਹੀ ਆ। ਫੁੱਲ ਕੇ ਜ਼ਿਆਦੇ ਹੋ ਗਿਆ, ਨਾਲੇ ਪਤਲਾ ਹੋ ਗਿਆ, ਪਹਿਲਾਂ ਸੰਘਣਾ ਸੀ। ਇਹਦੀ ਖੁਸ਼ਬੂ ਵੀ ਆਉਣ ਲੱਗ ਗਈ। ਖੁਸ਼ਬੂ ਤੋਂ ਤੁਸੀਂ ਚੈੱਕ ਕਰ ਸਕਦੇ ਹੋ ਵੀ ਆਪਣਾ ਵੇਸਣ ਭੁੱਜ ਗਿਆ, ਕੱਚਾ ਨਹੀਂ ਗਾ। ਤੇ ਬਸ ਜਦੋਂ ਵੇਸਣ ਭੁੱਜੀ ਜਾਂਦਾ ਹੋਵੇ, ਉਹਨੂੰ ਹਿਲਾਈ ਚੱਲੋ, ਰੁਕਣਾ ਨਹੀਂਗਾ, ਕਿਉਂਕਿ ਥੱਲੇ ਲੱਗਣ ਦਾ ਡਰ ਆ। ਜਦੋਂ ਆਪਣਾ ਵੇਸਣ ਭੁੱਜ ਗਿਆ, ਉਦੋਂ ਆਪਾਂ ਇਹਨੂੰ ਲਾਹ ਕੇ ਰੱਖ ਦਾਂਗੇ ਥੱਲੇ ਗੈਸ ਤੋਂ। ਫਿਰ ਆਪਾਂ ਬਣਾਵਾਂਗੇ ਚਾਸਨੀ। ਕਲਰ ਵੀ ਚੇਂਜ ਹੋ ਗਿਆ ਜੀ ਆਪਣੇ ਵੇਸਣ ਦਾ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਕੁਛ 5-7 ਮਿੰਟ ਜਦੋਂ ਪਿਆ ਰਿਹਾ, ਉਦੋਂ ਵੀ ਵੇਸਣ ਆਪਣਾ ਭੁੱਜ ਜੂਗਾ। ਦੇਖ ਸਕਦੇ ਹੋ ਤੁਸੀਂ, ਵੇਸਣ ਆਪਣਾ ਭੁੱਜ ਗਿਆ। ਹੁਣ ਆਪਾਂ ਗੈਸ ਕਰਤਾ ਬੰਦ। ਤੇ ਹੁਣ ਇਸ ਤਰ੍ਹਾਂ ਨਾ ਇਹਨੂੰ 5-4 ਮਿੰਟ ਹਿਲਾਈ ਚੱਲਾਂਗੇ, ਕਿਉਂਕਿ ਇਹ ਆਪਦੇ ਸੇਕ ਨਾਲ ਵੀ ਭੁੱਜਦਾ ਰਹਿੰਦਾ ਜੀ, ਕੜਾਹੀ ਗਰਮ ਹੁੰਦੀ ਹੈ। ਹੁਣ ਇਹਨੂੰ ਆਪਾਂ ਇੱਕ ਵਾਰੀ ਥੱਲੇ ਉਤਾਰ ਕੇ ਰੱਖ ਦਾਂਗੇ। ਹੁਣ ਚਾਸਨੀ ਬਣਾਵਾਂਗੇ। ਚਾਸਨੀ ਬਣਾਉਣ ਵਾਸਤੇ ਜੀ ਆਪਾਂ ਫਰਾਈ ਪੈਨ ਲੈ ਲਿਆ। ਇਹਦੇ ਵਿੱਚ ਪਾਵਾਂਗੇ ਇੱਕ ਕੌਲੀ ਆਪਾਂ ਖੰਡ ਦੀ ਪਾਵਾਂਗੇ ਤੇ ਅੱਧੀ ਕੌਲੀ ਪਾਵਾਂਗੇ ਪਾਣੀ ਦੀ। ਇੱਕ ਕੌਲੀ ਆਪਣੀ ਖੰਡ ਦੀ ਸੀ ਤੇ ਅੱਧੀ ਕੌਲੀ ਪਾਵਾਂਗੇ ਇਹਦੇ ਵਿੱਚ ਪਾਣੀ ਦੀ। ਹੁਣ ਬਣਾਵਾਂਗੇ ਆਪਾਂ ਇਹਦੀ ਚਾਸਨੀ। ਚਾਸਨੀ ਬਣਾਉਣ ਲਈ ਨਾ ਖੰਡ ਨੂੰ ਪਾਣੀ ਦੇ ਵਿੱਚ ਪਾ ਲਿਆ ਆਪਾਂ। ਚੰਗੀ ਤਰ੍ਹਾਂ ਹੁਣ ਇਸ ਨੂੰ ਹਿਲਾਈ ਜਾਵਾਂਗੇ ਤੇ ਚਾਸਨੀ ਆਪਣੀ ਬਣ ਕੇ ਤਿਆਰ ਹੋ ਜੂਗੀ। ਆਪਾਂ ਹੁਣ ਨਾ ਚੰਗੀ ਤਰ੍ਹਾਂ ਇਹਨੂੰ ਹਿਲਾਈ ਜਾਵਾਂਗੇ ਤਾਂ ਕਿ ਆਪਣੀ ਖੰਡ ਆ ਜਿਹੜੀ ਉਹ ਵਿੱਚ ਖੁਰ ਜੇ। ਇਹਦੀ ਬਰਫੀ ਦੀ, ਵੇਸਣ ਵਾਲੀ ਬਰਫੀ ਦੀ ਜਿਹੜੀ ਚਾਸਨੀ ਬਣਾਉਣੀ, ਤੁਸੀਂ ਜ਼ਿਆਦਾ ਤੇਜ਼ ਨਹੀਂ ਬਣਾਉਣੀ ਹੁੰਦੀ। ਇਹ ਥੋੜ੍ਹੀ ਜਿਹੀ ਹੱਥ ਨਾਲ ਬਸ ਚਿਪਕਦੀ ਹੋਵੇ, ਵੀ ਛੋਟੀ ਜਿਹੀ ਤਾਰ ਬਣਦੀ ਹੋਵੇ, ਜ਼ਿਆਦਾ ਨਾ ਬਣਦੀ ਹੋਵੇ, ਫਿਰ ਆਪਣੀ ਬਰਫੀ ਬਿਲਕੁਲ ਸਹੀ ਬਣਦੀ ਹੈ ਜੀ।
ਮੇਰੀਆਂ ਵੀਡੀਓ ਤੁਸੀਂ ਦੇਖ ਕੇ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਮੇਰੀ ਰੈਸਪੀ ਵਧੀਆ ਲੱਗਦੀ ਹੈ, ਘਰ ਦੇ ਵਿੱਚ ਟਰਾਈ ਜ਼ਰੂਰ ਕਰਿਆ ਕਰੋ ਜੀ। ਬੱਚਿਆਂ ਨੂੰ ਆਪ ਬਣਾ ਕੇ ਦਿਆ ਕਰੋ, ਆਪ ਵੀ ਖਾਇਆ ਕਰੋ ਜੀ। ਇਸ ਤਰ੍ਹਾਂ ਨਾ ਆਪਣੀ ਹੁਣ ਖੰਡ ਮੈਲਟ ਹੋ ਗਈ ਇਹਦੇ ਵਿੱਚ। ਆ ਦੇਖ ਸਕਦੇ ਹੋ ਜੀ, ਖੰਡ ਆਪਣੀ ਮੈਲਟ ਹੋ ਗਈ, ਵਿੱਚ ਖੁਰ ਗਈ ਤੇ ਹੁਣ ਆਪਣੀ ਚਾਹਣੀ ਹੈ ਜਿਹੜੀ ਉਬਲਣ ਲੱਗ ਗਈ, ਉੱਤੇ ਝੱਗ ਆ ਗਈ ਇਹਦੇ ਤੇ। ਤੇ ਹੌਲੀ ਹੌਲੀ ਆਪਾਂ ਇਸ ਤਰ੍ਹਾਂ ਇਹਨੂੰ ਹਿਲਾਈ ਚੱਲਾਂਗੇ ਜਿੰਨੀ ਦੇਰ ਬਣੂਗੀ, ਬਣਦੀ ਨਹੀਂ ਚਾਸ਼ਨੀ। ਜੇ ਚਾਸ਼ਨੀ ਦੇ ਉੱਤੇ ਮੈਲ ਜੀ ਆ ਜੇ, ਝੱਗ ਜੀ ਆ ਜੇ, ਤਾਂ ਤੁਸੀਂ 2 ਚਮਚੇ ਦੁੱਧ ਦੇ ਵੀ ਪਾ ਸਕਦੇ ਹੋ, ਉਹਦੇ ਨਾਲ ਆਪਣੀ ਚਾਹਣੀ ਹੈ ਜਿਹੜੀ ਉਹ ਸਾਫ਼ ਹੋ ਜਾਂਦੀ ਹੈ। ਹੁਣ ਜਿਹੜੀ ਚਾਹਣੀ ਆਪਣੀ ਬਿਲਕੁਲ ਬਣ ਕੇ ਬਸ ਤਿਆਰ ਹੀ ਹੈ, ਸਮਝੋ ਨੇੜੇ ਹੀ ਹੈ ਬਣਨ ਦੇ। ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਥੋੜਾ ਜਿਹਾ ਫੂਡ ਕਲਰ। ਆ ਹੈਗਾ ਆਪਣਾ ਲੱਡੂਆਂ ਵਾਲਾ ਰੰਗ ਆ, ਜਿਹੜਾ ਪੀਲਾ ਕਲਰ ਹੁੰਦਾ, ਉਹ ਐਡ ਕਰ ਦਾਂਗੇ ਇਹਦੇ ਵਿੱਚ। ਇਹਦੇ ਨਾਲ ਕੀ ਹੈ ਜੀ, ਆਪਣੀ ਬਰਫੀ ਦਾ ਨਾ ਜਿਹੜਾ ਕਲਰ ਆ ਉਹ ਬਹੁਤ ਸੋਹਣਾ ਆਉਂਦਾ। ਚਾਹਣੀ ਬਣੀ ਦਾ ਤੁਸੀਂ ਇਸ ਤਰ੍ਹਾਂ ਚੈੱਕ ਕਰਨਾ ਇਹਨੂੰ ਵੀ ਇਸ ਤਰ੍ਹਾਂ ਐਵੇਂ। ਆਹ ਦੇਖੋ, ਆਪਣੀ ਉਂਗਲ ਨਾਲ ਨਾ ਚਿਪਕਦੀ ਹੈ। ਜਦੋਂ ਛੋਟੀ ਜਿਹੀ ਐ ਤਾਰ ਬਣਨ ਲੱਗ ਗਈ, ਉਦੋਂ ਆਪਾਂ ਇਹਨੂੰ ਬੰਦ ਕਰ ਦਾਂਗੇ। ਚਾਹਣੀ ਆਪਣੀ ਬਿਲਕੁਲ ਬਣ ਕੇ ਤਿਆਰ ਆ, ਆਪਾਂ ਗੈਸ ਕਰ ਦਿੱਤਾ ਬੰਦ। ਤੇ ਤੁਹਾਨੂੰ ਦੱਸਦੇ ਆਂ ਵੀ ਤੁਸੀਂ ਇਹਨੂੰ ਕਿਸ ਤਰ੍ਹਾਂ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਲਾ ਕੇ ਐਵੇਂ ਵੀ ਇੰਨੀ ਇੰਨੀ ਕੁ ਤਾਰ ਬਣਨੀ ਚਾਹੀਦੀ, ਜ਼ਿਆਦਾ ਨਹੀਂ, ਵੀ ਇਸ ਤਰ੍ਹਾਂ ਇੰਨੀ ਕੁ ਤਾਰ ਬਣੇ, ਇਸ ਤੋਂ ਜ਼ਿਆਦਾ ਨਹੀਂ। ਹੁਣ ਆਪਾਂ ਨਾ ਇਹਨੂੰ ਗਰਮ ਗਰਮ ਨੂੰ ਹੀ ਬਰਫੀ ਦੇ ਵਿੱਚ, ਬੇਸਣ ਵਾਲੇ ਘੋਲ ਦੇ ਵਿੱਚ ਪਾ ਦਾਂਗੇ ਜੀ। ਸੌਰੀ, ਬਰਫੀ ਕਹੀ ਜਾਂਦੇ ਆ, ਬੇਸਣ ਵਾਲੇ ਘੋਲ ਦੇ ਵਿੱਚ ਐਡ ਕਰ ਦਾਂਗੇ। ਇਹਦੇ ਵਿੱਚ ਨਾ ਆਪਾਂ ਥੋੜਾ ਜਿਹਾ ਆਹ ਵਾਲਾ ਰੈੱਡ ਕਲਰ ਵੀ ਪਾ ਲਿਆ ਸੀ, ਔਰੰਜ ਕਲਰ ਆ ਜਿਹੜਾ ਆਹ ਵਾਲਾ, ਥੋੜਾ ਜਿਹਾ ਇਹ ਵੀ ਪਾ ਲਿਆ ਸੀਗਾ, ਫਿਰ ਇਹਦੇ ਨਾਲ ਜ਼ਿਆਦਾ ਕਲਰ ਸੋਹਣਾ ਆ ਜਾਊਗਾ। ਬੇਸਣ ਆ ਜਿਹੜਾ ਆਪਣਾ ਥੋੜਾ ਜਿਹਾ ਗਰਮ ਆ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਚਾਸ਼ਨੀ। ਚਾਸ਼ਨੀ ਪਾ ਕੇ ਹੁਣ ਇਹਨੂੰ ਨਾ ਹਿਲਾ ਦਾਂਗੇ ਚੰਗੀ ਤਰ੍ਹਾਂ, ਇਸ ਤਰ੍ਹਾਂ ਇਹਦੇ ਵਿੱਚ ਰਲਾ ਦਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾਈ ਚੱਲਾਂਗੇ, ਨਹੀਂ ਤਾਂ ਇਹ ਨਾ ਉੱਥੇ ਜੁੜ ਜੇ ਜਾਊਗਾ, ਖੜ ਜਾਊਗਾ।
ਫਿਰ ਆਪਾਂ ਜੀ ਥਾਲੀ ਦੇ ਵਿੱਚ ਲਾ ਲਾਂਗੇ ਘਿਓ। ਆਪਣੇ ਕੋਲ ਟਰੇ ਬਰਫੀ ਵਾਲੀ ਹੈ ਨਹੀਂ ਗੀ, ਉਹਦੇ ਵਿੱਚ ਸਾਰੀ ਬਰਫੀ ਹੈ ਜਿਹੜੀ ਆਪਾਂ ਕੱਢ ਦਾਂਗੇ। ਹੁਣ ਆਪਾਂ ਇਸ ਤਰ੍ਹਾਂ ਨਾ ਥਾਲੀ ਨੂੰ ਘਿਓ ਲਾ ਕੇ ਗਰੀਸ ਕਰ ਲਿਆ। ਟਰੇ ਹੁੰਦੀ ਆਪਾਂ ਟਰੇ ਦੇ ਵਿੱਚ ਪਾ ਦਿੰਦੇ, ਪਰ ਆਪਣੇ ਕੋਲੇ ਟਰੇ ਨਹੀਂ, ਆਪਾਂ ਥਾਲੀ 'ਚ ਹੀ ਪਾ ਦਾਂਗੇ। ਇਸ ਤਰ੍ਹਾਂ ਸਾਰੀ ਬਰਫੀ ਹੈ ਜਿਹੜੀ, ਸਾਰਾ ਵੇਸਣ ਆ ਜਿਹੜਾ ਆਪਾਂ ਇਹਦੇ ਵਿੱਚ ਕੱਢ ਦਾਂਗੇ। ਇਹਨੂੰ ਇਸ ਤਰ੍ਹਾਂ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ। ਹੁਣ ਆਪਾਂ ਨਾ ਇਹਨੂੰ ਠੰਡਾ ਹੋਣ ਲਈ ਰੱਖ ਦਾਂਗੇ 2 ਘੰਟਿਆਂ ਲਈ। 2 ਘੰਟਿਆਂ ਤੋਂ ਪਹਿਲਾਂ ਨਹੀਂ, ਗਰਮੀ ਹੈ ਜੀ, ਠੰਡਾ ਹੁੰਦਾਗਾ, ਵੱਧ ਵੀ ਲੱਗ ਸਕਦਾ ਟਾਈਮ। ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਟਿੱਕੀਆਂ ਕੱਟਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਬਰਫੀ ਜੀ ਆਪਣੀ ਜੰਮ ਗਈ, 1 ਘੰਟੇ ਵਾਸਤੇ ਆਪਾਂ ਫਰਿੱਜ 'ਚ ਰੱਖਤੀ ਸੀ। ਫਰਿੱਜ 'ਚ ਨਹੀਂ, ਸੌਰੀ ਜੀ, ਪੱਖੇ ਥੱਲੇ। ਤੇ ਆਹ ਨਾ ਬੱਚਿਆਂ ਨੂੰ ਹੋਈ ਪਈ ਸੀ ਕਾਹਲੀ, ਇੱਧਰੋਂ ਕੱਢ ਕੇ ਬੱਚੇ ਆ ਉਹ ਖਾਣ ਲੱਗ ਗਏ। ਹੁਣ ਆਪਾਂ ਜੀ ਇਹਦੀਆਂ ਟਿੱਕੀਆਂ ਕੱਟਾਂਗੇ। ਟਿੱਕੀਆਂ ਤੁਹਾਡੀ ਮਰਜ਼ੀ ਹੈ, ਤੁਸੀਂ ਵੱਡੀਆਂ ਛੋਟੀਆਂ ਜਿਸ ਸ਼ੇਪ ਦੀਆਂ ਮਰਜ਼ੀ ਹੈ ਕੱਟ ਸਕਦੇ ਹੋ। ਇਸ ਤਰ੍ਹਾਂ ਨਾ ਆਪਾਂ ਸਾਰੀ ਦੀਆਂ ਇਹਦੀਆਂ ਟਿੱਕੀਆਂ ਕੱਟ ਲੈਂਦੇ ਹਾਂ। ਆਹ ਦੇਖ ਸਕਦੇ ਹੋ ਜੀ ਤੁਸੀਂ, ਆਪਣੀ ਬੇਸਣ ਵਾਲੀ ਬਰਫੀ ਆ ਬਣ ਕੇ ਬਿਲਕੁਲ ਤਿਆਰ ਆ। ਮੇਰੀ ਰੈਸਪੀ ਤੁਹਾਨੂੰ ਚੰਗੀ ਲੱਗੀ, ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।